ਕੱਲ੍ਹ ਜਿਹੜੀ ਇਹਨਾਂ ਨੇ ਰੀਸ਼ਫਲਿੰਗ ਕੀਤੀ ਹੈ, ਉਹਦੇ ਵਿੱਚ ਨਵੇਂ ਬੰਦੇ ਵੀ ਐਡ ਕੀਤੇ, ਪਰ ਜਿਹੜੇ ਹੁਣ ਗਏ ਆ ਉਹਨਾਂ ਦੀ ਨਾਰਾਜ਼ਗੀ ਵੀ ਪੱਕੇ ਤੌਰ ਤੇ ਹੋਣੀ ਹੈ, ਯਕੀਨਨ ਹੀ ਹੋਣੀ ਹੈ। ਉਹਦੇ ਵਿੱਚ ਇੱਕ ਬੀਬੀ ਜਿਹੜੇ anmol gagan maan, ਜਿਨ੍ਹਾਂ ਦੀ ਆਪਾਂ ਗੱਲ ਵੀ ਕੀਤੀ ਸੀ ਕੱਲ੍ਹ, ਉਹਨਾਂ ਨੇ ਕਹਿੰਦੇ ਭਾਈ ਗੁਹਾਰ ਲਾਈ ਹੈ ਕਿ ਮੈਨੂੰ ਤੁਸੀਂ ਰੱਖੋ ਅਜੇ, ਮੈਨੂੰ ਨਾ ਜਾਣ ਦਿਓ। ਕੀ ਮਸਲਾ ਹੈ ਪੂਰਾ ਇਹ, ਤੇ ਕੀ ਕੋਈ ਅਸਰ ਵੀ ਹੋਇਆ ਉਹਨਾਂ ਦੀ ਗੱਲ ਦਾ ਕਿ ਨਹੀਂ?
ਦੇਖੋ, ਗੱਲ ਇਹ ਆ ਕਿ ਸਭ ਅਸਲ ਦੇ ਵਿੱਚ ਜੋ ਇਹ ਹੈ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਰੀਸ਼ਫਲਿੰਗ ਹੋਈ ਆ।
ਹੂੰ। ਜੀ।
ਹੁਣ ਮਾਮਲਾ ਇਹ ਹੁੰਦਾ ਹੈ ਕਿ ਦੋ ਪੈਮਾਨੇ ਬਣ ਜਾਂਦੇ ਨੇ।
ਹੂੰ।
ਇੱਕ ਤੇ ਇਹ ਆ ਕਿ ਕੋਈ ਬੰਦਾ ਪਰਫਾਰਮ ਠੀਕ ਨਹੀਂ ਕਰ ਰਿਹਾ, ਉਹਨੂੰ ਚੱਕ ਕੇ ਬਾਹਰ ਮਾਰੋ, ਆਹੀ ਹੱਲ ਹੈ ਕਿ ਬਦਨਾਮੀ ਸਰਕਾਰ ਦੀ ਹੁੰਦੀ ਹੈ।
ਜੀ। ਬਿਲਕੁਲ। ਹੂੰ।
ਇੱਕ ਹੁੰਦਾ ਹੈ ਕਿ ਇਹ ਠੀਕ ਕਰ ਰਿਹਾ ਹੈ, ਪਰ ਬਹੁਤ ਵਧੀਆ ਕਰਨ ਵਾਲਾ ਮੌਕੇ ਤੋਂ ਹਾਲੇ ਵਿਰਵਾ ਹੈ, ਉਹਨੂੰ ਮੌਕਾ ਦੇ ਕੇ ਦੇਖੋ, ਯਾਨੀ ਜਿਹੜਾ ਬੈਟਰ ਨੂੰ ਬੈਸਟ ਕਰ ਸਕੇ
ਬਿਲਕੁਲ, ਦੋ ਹੀ ਕਾਰਨ ਹੋ ਸਕਦੇ।
ਜਾਂ ਗੁੱਡ ਨੂੰ ਬੈਟਰ ਕਰ ਸਕੇ, ਕਿ ਇੱਕ ਮੁਕਾਬਲੇਬਾਜ਼ੀ ਵੀ ਰਹੇ ਕਿ ਯਾਰ 92 ਵਿਧਾਇਕ ਆ, ਇਹਨੂੰ ਮੌਕਾ ਮਿਲੇਗਾ, ਫਿਰ ਉਹਨੂੰ ਮੌਕਾ ਮਿਲੇਗਾ, ਇੱਕ ਕੰਪੀਟੀਸ਼ਨ ਵੀ ਰਹੇ ਤੇ ਜਿਹੜਾ ਬੰਦਾ ਵਧੀਆ ਤੋਂ ਵਧੀਆ ਕਰ ਸਕਦਾ ਉਹਨੂੰ ਮੌਕਾ ਮਿਲੇ।
ਜੀ ਜੀ। ਹੂੰ। ਜੀ। ਬਿਲਕੁਲ।
ਹੁਣ ਤੁਸੀਂ ਜੱਜ ਕਰ ਲਓ ਕਿ ਕਿਸ ਨੂੰ ਪਰਫਾਰਮੈਂਸ ਦੇ ਆਧਾਰ ਤੇ ਬਾਹਰ ਕੱਢਿਆ ਗਿਆ, ਕਿਸ ਨੂੰ ਮੌਕਾ ਦਿੱਤਾ ਗਿਆ।
ਹੂੰ। ਜੀ ਜੀ।
ਮੌਕੇ ਵਾਲਿਆਂ ਚੋਂ ਜੇ ਦੇਖੀਏ ਤਾਂ ਮੇਰੇ ਖਿਆਲ ਦੇ ਨਾਲ ਗੋਇਲ ਸਾਹਿਬ ਨੂੰ ਬੜੀਆਂ ਹਸਰਤ ਭਰੀਆਂ ਨਿਗਾਹ ਨਾਲ ਦੇਖਿਆ ਜਾ ਰਿਹਾ ਕਿ ਇਹ ਸਹੀ ਬੰਦੇ ਆ, ਬਾਣੀਏ ਸਮਾਜ ਤੋਂ ਨੇ, ਬਈ ਪੜ੍ਹੇ ਲਿਖੇ ਨੇ ਜਾਂ ਕਹਿ ਲਓ ਵਕਾਲਤ ਕੀਤੀ ਹੋਈ ਆ ਤੇ ਸਿਆਸਤ ਦਾ ਵੀ ਤਜਰਬਾ ਹੈ ਤੇ ਲੋਕਾਂ ਨਾਲ ਕਿਵੇਂ ਬਣਾ ਕੇ ਚੱਲਣਾ ਹੈ ਇਹ ਇਹਨਾਂ ਨੂੰ ਜਾਂਚ ਆ।
ਜੀ। ਹੂੰ। ਜੀ। ਇਹ ਵੀ ਪਤਾ। ਜੀ।
ਚਲੋ ਇਹ ਤੇ ਹੋ ਗਿਆ ਨਾ ਕਿ ਬਈ ਇਹਨਾਂ 'ਚ ਸ਼ਾਇਦ ਉਮੀਦ ਬਣਦੀ ਹੈ ਕਿ ਹਾਂ ਇਹ ਵਧੀਆ ਕਰਨਗੇ।
ਹੂੰ। ਉਮੀਦ ਬਣਦੀ, ਭਲੇ ਦੀ ਉਮੀਦ ਬਣ।
ਪਰ ਜਿਹੜੀ ਬੀਬੀ ਆ, ਤੁਸੀਂ ਮੈਨੂੰ ਦੱਸੋ ਉਹਦੀ ਪ੍ਰਾਪਤੀ ਕੀ ਆ? ਜਿਹੜਾ ਅੱਜ ਅਖਬਾਰ ਨੇ ਲਿਖਿਆ ਹੈ ਕਿ ਉਹਨੇ ਹਾਈ ਕਮਾਂਡ ਤੱਕ ਪਹੁੰਚ ਕੀਤੀ ਕਿ ਬਾਈ ਮੈਨੂੰ ਰੱਖ ਲਓ ਕੁਝ ਸਮਾਂ ਹੋਰ, ਜਿਵੇਂ ਕੁੜੀਆਂ ਕਹਿੰਦੀਆਂ ਹੁੰਦੀਆਂ ਵਿਦਾਇਗੀ ਵੇਲੇ, ਅੱਜ ਦੀ ਦਿਹਾੜੀ ਬਾਵਲਾ ਰੱਖ ਲਾ ਹੋਰ।
ਜੀ। ਹੂੰ। ਜੀ ਜੀ, ਮੈਨੂੰ ਵੀ ਉਹੀ ਗਾਣਾ ਯਾਦ ਆ ਰਿਹਾ ਸੀ ਜਿਹੜਾ ਤੁਸੀਂ। ਬਿਲਕੁਲ।
ਤਾਂ ਗੱਲ ਇਹ ਆ ਕਿ ਉਹ ਕੇਜਰੀਵਾਲ ਸਾਹਿਬ ਹੋਰਾਂ ਨੂੰ ਕਹਿ ਰਹੀ ਸੀ ਬੀਬੀ ਕਿ ਮੈਨੂੰ ਮੰਤਰੀ ਮੰਡਲ 'ਚ ਹੋਰ ਸਮਾਂ ਰੱਖ ਲਓ, ਪਰ ਉਹ ਨਹੀਂ ਮੰਨੇ।
ਜੀ।
ਪਰ ਤੁਸੀਂ ਮੈਨੂੰ ਦੱਸੋ ਕਿ ਬੀਬੀ ਖੁਦ ਸੈਰ ਸਪਾਟੇ ਕਰਦੀ ਰਹੀ ਹੋਵੇ ਜਾਂ ਨਾ ਕਰਦੀ ਰਹੀ ਹੋਵੇ, ਉਹਦਾ ਨਿੱਜੀ ਮਸਲਾ ਹੈ।
ਜੀ। ਬਿਲਕੁਲ।
ਸੈਰ ਸਪਾਟੇ ਵਰਗੇ ਡਿਪਾਰਟਮੈਂਟ ਦੇ ਵਿੱਚ ਜਿੱਥੇ ਪੰਜਾਬ 'ਚ ਕਹਿ ਲਓ ਕਿ ਹੈ ਹੀ ਕੁਛ ਨਹੀਂ ਜ਼ਿਆਦਾ, ਜਦ ਕਿ ਉਹਦੀ ਕਹਿ ਲਓ ਕਿ ਸੰਭਾਵਨਾ ਬਹੁਤ ਵੱਡੀ ਆ, ਸਵਾਏ ਇੱਕ ਪਰੌਂਠੇ ਵਾਲਾ ਰਿਕਾਰਡ ਬਣਾਉਣ ਤੋਂ ਕੀ ਕੀਤਾ?
ਹੂੰ। ਬਿਲਕੁਲ। ਕੀ ਕੀਤਾ?
ਉਹ ਇੱਕ ਪਰੌਂਠਾ ਜਿਹਾ ਬਣਾ ਕੇ ਬਹਿ ਗਏ ਸਨ, ਯਾਦ ਹੈ ਤੁਹਾਨੂੰ?
ਅੱਜ ਜਸਵੀਰ ਜੀ ਦੱਸ ਰਹੇ, ਤੁਸੀਂ ਕੱਲ੍ਹ ਵੀ ਗੱਲ ਕੀਤੀ ਸੀ।
ਹਾਂ, ਇੱਕ ਪਰੌਂਠਾ ਜਿਹਾ ਬਣਾ ਕੇ ਬਹਿ ਗਏ, ਆਖੇ ਜੀ ਫਲਾਣਾ ਰਿਕਾਰਡ ਟੁੱਟ ਗਿਆ, ਫਲਾਣਾ ਰਿਕਾਰਡ, ਪਤਾ ਨਹੀਂ ਖਾਣ ਦਾ ਰਿਕਾਰਡ ਟੁੱਟ ਗਿਆ, ਬਣਾਉਣ ਦਾ ਰਿਕਾਰਡ ਟੁੱਟ ਗਿਆ, ਕਿੱਥੋਂ ਸਟੋਵ ਲਿਆਏ, ਕੀ ਲਿਆਏ, ਕਿੱਥੇ, ਉਹਦਾ ਕੀ ਆ?
ਹੂੰ।
ਤੇ ਮਤਲਬ ਕਿ ਹੋਰ ਕੀਤਾ ਕੀ ਨੇ?
ਜੀ।
ਮੈਂ ਵਾਰ-ਵਾਰ ਕਹਿੰਦਾ ਰਿਹਾ, ਜਦੋਂ ਵੀ ਕਿਤੇ ਕਹਿ ਲਓ ਕਿ ਬਈ ਸਾਰਾ ਕੁਝ ਆਪਾਂ ਦੇਖਦੇ ਸੁਣਦੇ ਆ ਨਾ ਕਿ ਯਾਰ ਦਰਬਾਰ ਸਾਹਿਬ ਤੱਕ, ਅੰਮ੍ਰਿਤਸਰ ਤੱਕ ਬਹੁਤ ਟੂਰਿਸਟ ਆ ਰਿਹਾ, ਧਾਰਮਿਕ ਟੂਰਿਜ਼ਮ ਵੀ ਹੈਗਾ, ਦੂਸਰਾ ਵੀ ਹੈਗਾ, ਤਾਂ ਕੀ ਅਸੀਂ ਉਸ ਨੂੰ ਹਰੀਕੇ ਤੱਕ ਨਹੀਂ ਲਿਆ ਸਕਦੇ?
ਹੂੰ। ਜੀ ਜੀ ਜੀ। ਹੂੰ।
ਹਰੀਕੇ ਤੋਂ ਪਰਾਂ ਹੁਸੈਨੀਵਾਲ ਤੱਕ ਜਾਂ ਬਠਿੰਡੇ ਤੱਕ,
ਬਿਲਕੁਲ ਜੀ।
ਯਾਨੀ ਇਸ ਤਰ੍ਹਾਂ ਦਾ ਟੂਰਿਸਟ ਸਰਕਟ ਬਣਾ ਕੇ ਅਸੀਂ ਉਸ ਧਾਰਮਿਕ ਟੂਰਿਸਟ ਨੂੰ ਜਾਂ ਨਾਨ ਧਾਰਮਿਕ, ਹਾਂਜੀ, ਅਸੀਂ ਉਹਨੂੰ ਥੋੜਾ ਜਿਹਾ ਇੱਕ ਦੋ ਦਿਨ ਹੋਰ ਨਹੀਂ ਠਹਿਰਾ ਸਕਦੇ?
ਉਹਦੇ ਏਰੀਆ ਖੇਤਰ ਨੂੰ ਵੱਡਾ ਕਰ ਸਕਦੇ ਹਾਂ, ਬਿਲਕੁਲ। ਹੂੰ।
ਜੇ ਲੱਖ ਦੀ ਅੰਮ੍ਰਿਤਸਰ ਆਮਦ ਆ ਤਾਂ ਅਸੀਂ ਉਹਦੇ ਚੋਂ ਚੌਥਾ ਹਿੱਸਾ ਹੀ ਗਾਂਹ ਲੈ ਆਈਏ ਤਾਂ ਸਾਡੀ ਇਕਨੋਮੀ 'ਚ ਐਕਸਟਰਾ ਕਹਿ ਲਓ ਕਿ ਆਏਗਾ।
ਜੀ। ਬਿਲਕੁਲ। ਜੀ ਜੀ ਜੀ। ਬਿਲਕੁਲ।
ਪਰ ਨਹੀਂ, ਕੁਝ ਨਹੀਂ ਹੋ ਰਿਹਾ। ਉਹ ਸਿੱਧੂ ਸਾਹਿਬ ਬਣੇ ਸਨ, ਉਹਦੇ ਤੋਂ ਬਹੁਤ ਉਮੀਦ ਸੀਗੀ ਸਾਹਿਬ, ਤਾਂ ਫਿਰ ਕੀ ਹੋਇਆ? ਕੁਛ ਨਹੀਂ, ਸਵਾਏ ਗੱਲਾਂ।
ਹੂੰ।
ਉਹਨਾਂ ਕੋਲ ਮੌਕਾ ਸੀਗਾ ਸਾਹਿਬ, ਸਾਲ ਕੁ ਰਹੇ ਨੇ ਮੇਰੇ ਖਿਆਲ ਦੇ ਨਾਲ ਉਹ।
ਮੌਕਾ ਸੀ, ਬਿਲਕੁਲ ਜੀ। ਹੂੰ ਹੂੰ ਹੂੰ।
ਸਥਾਨਕ ਸਰਕਾਰਾਂ ਦਾ ਮਹਿਕਮਾ ਬਹੁਤ ਵੱਡਾ ਮਹਿਕਮਾ ਹੁੰਦਾ, ਬਹੁਤ ਵੱਡੇ ਮਹਿਕਮੇ ਮਿਲੇ ਸਨ।
ਜੀ।
ਤਾਂ ਇਹ ਬੀਬੀ ਜੀ ਹੁਣ ਜੋ ਮਰਜ਼ੀ ਕਹਿੰਦੇ, ਅਗਲਿਆਂ ਨੇ ਤਾਂ ਬਾਈ ਦੇਖੋ ਉਹ ਆਂਦੇ ਹੁੰਦੇ ਨਾ, ਕੰਮ ਪਿਆਰਾ ਚੰਮ ਨਹੀਂ ਹੈ, ਤੁਹਾਡਾ ਨਾਂ ਜਿੱਡਾ ਮਰਜ਼ੀ ਆ ਤਾਂ ਪਤਾ ਲੱਗ ਹੀ ਗਿਆ ਸੀਗਾ।
ਬਿਲਕੁਲ।
ਪਿਛਲੇ ਦਿਨੀ ਕਹਿਣ ਲੱਗ ਪਏ ਆਖੇ ਮੇਰੇ ਨਾਂ ਤੇ ਜੀ ਰਿਸ਼ਵਤ ਨਾ ਮੰਗੀ ਜਾਵੇ ਵਗੈਰਾ ਵਗੈਰਾ।
ਹੂੰ।
ਤੇ ਇਹਦਾ ਮਤਲਬ ਕਿ ਗੱਲ ਤੇ ਤੁਸੀਂ ਆਪ ਹੀ ਸਾਫ਼ ਕਰ ਰਹੇ ਹੋ ਕਿ ਕੁਝ ਆਹ ਕੁਝ ਚੱਲ ਰਿਹਾ।
ਬਿਲਕੁਲ, ਮੰਗੀ ਜਾ ਰਹੀ ਹੈ ਕਿਤੇ ਜੀ।
ਖਰੜ ਦੇ ਵਿੱਚ ਤੇ ਬਥੇਰੇ ਕਿੱਸੇ ਚੱਲਦੇ ਨੇ ਸਭ,
ਹੂੰ।
ਖਰੜ ਦੇ ਵਿੱਚ ਬਥੇਰਾ ਕੁਝ ਤੁਹਾਡੇ ਜਿਹੜੇ ਆਪਣੇ ਰਿਸ਼ਤੇਦਾਰ ਹੈ ਉਹਨਾਂ ਦੇ ਬਾਰੇ ਚੱਲਦੇ ਆ।
ਜੀ।
ਜੇ ਤੁਸੀਂ ਉਹ ਚੀਜ਼ਾਂ ਵੇਲੇ ਸਿਰ ਵੇਖੀਆਂ ਹੁੰਦੀਆਂ ਤੇ ਤੁਹਾਨੂੰ ਆਹ ਦਿਨ ਨਾ ਵੇਖਣੇ ਪੈਂਦੇ ਸਭ।
ਆਹ ਦਿਨ ਨਾ ਵੇਖਣੇ ਪੈਂਦੇ, ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਗੱਲ ਇਹ ਆ ਕਿ ਜ਼ੋਰ ਤੇ ਹਰੇਕ ਬੰਦਾ ਹੀ ਲਾਉਂਦਾ ਹੈ ਸਭ ਕਿ ਬਾਈ ਆਹ ਹੋ ਜਾਵੇ, ਆਹ ਹੋ ਜਾਵੇ ਨਾ।
ਹੂੰ ਹੂੰ।
ਮੈਂ ਉਹ ਕਹਿੰਦਾ ਸਮੇਂ ਨੇ ਇੱਕ ਨਾ ਮੰਨੀ ਹੈ ਨਾ,
ਹੂੰ।
ਤਾਂ ਗੱਲ ਇਹ ਆ ਕਿ ਸਮਾਂ ਥੋੜੀ ਮੰਨਦਾ, ਤਾਂ ਇਸੇ ਕਰਕੇ ਸਾਹਿਬ ਵੀ ਜਿਹੜਾ ਉੱਤੇ ਬੈਠਾ ਉਹ ਵੀ ਵਾਰ-ਵਾਰ ਨਹੀਂ ਮੰਨਦਾ ਗੱਲ।
ਬਿਲਕੁਲ ਜੀ।
ਤਾਂ ਉਹਨਾਂ ਨੇ ਆਪਦੇ ਹਿਸਾਬ ਕਿਤਾਬ ਨਾਲ ਚਲਾਉਣਾ ਹੈ ਪੰਜਾਬ ਨੂੰ। ਤੇ ਤੁਸੀਂ ਹਾਲੇ ਤੇ ਰੁਕ ਜਾਓ, ਇਹ ਬਾਗੀ ਵੀ ਹੋਣਗੇ ਕੁਝ ਬੰਦੇ, ਇਹ ਇਹਨਾਂ ਨੂੰ ਪੰਜਾਬ ਦਾ ਹੇਜ ਵੀ ਆਏਗਾ, ਇਹ ਕਹਿਣਗੇ ਸਾਨੂੰ ਮੌਕਾ ਦਿਓ, ਸਾਡੇ ਕੋਲ ਪਾਲਿਸੀਆਂ ਬੜੀਆਂ ਵਧੀਆ।
ਹੂੰ। ਆਏਗਾ। ਹੂੰ।
ਇਹਨਾਂ ਨੇ ਰੋਣਾ ਕੁਰਲਾਉਣਾ। ਹਾਲੇ ਤੇ ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ, ਹਾਲੇ ਤਾਂ ਬਹੁਤ ਕੁਝ ਹੋਣਾ ਹੈ।
ਜੀ ਜੀ ਜੀ, ਵਾਰੀ ਹੋਰਾਂ ਦੀ ਵੀ ਆਉਣੀ ਹਜੇ। ਹੂੰ, ਬਿਲਕੁਲ। ਪਰ ਉਹ ਜਿਹੜੇ ਪਿੱਛੇ ਜੇ ਕਹਿ ਰਹੇ ਸੀਗੇ ਕਿ ਭਾਈ ਸਰਕਾਰ ਹੁਣ ਕੰਮ ਨਹੀਂ ਕਰ ਰਹੀ, ਕੰਮ ਕਰੋ, ਸਾਨੂੰ ਲੋਕਾਂ 'ਚ ਜਾਣਾ ਔਖਾ ਹੈ। ਇੱਧਰ ਇਹੋ ਜਿਹਾ ਵੀ ਕੋਈ ਸਿਸਟਮ ਹੈਗਾ ਵੀ ਜਿਨ੍ਹਾਂ ਕਰਕੇ ਲੋਕਾਂ 'ਚ ਸਰਕਾਰ ਨੂੰ ਜਾਣਾ ਔਖਾ ਹੈ? ਇਹ ਵੀ ਸਿਸਟਮ ਹੈ।
ਹਾਂਜੀ ਬਿਲਕੁਲ, ਇਹ ਤੇ ਹੈ ਕਿ ਲੋਕਾਂ 'ਚ ਵੀ ਤੇ ਜਾਣਾ ਹੈ ਨਾ।
ਹੂੰ, ਬਿਲਕੁਲ। ਇਧਰ ਬਲਵਿੰਦਰ ਜੀ ਕਹਿ ਰਹੇ ਨੇ ਕਿ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਸਲੇ ਤੇ ਹਾਈ ਕੋਰਟ ਨੇ ਝਾੜ ਪਾਈ ਸੀਗੀ। SSP, SP, DSP, CIA incharge ਕਹਿੰਦੇ ਸੀ ਕਾਰਨ ਦੱਸੋ, ਨੋਟਸ ਉਹਨਾਂ ਨੂੰ ਭੇਜਿਆ ਸੀ। ਇਹ ਆਪਾਂ ਖਬਰ ਕੀਤੀ ਸੀ ਜੀ ਪਿਛਲੇ ਦਿਨੀ, ਇਹ ਬੜੀ ਡਿਟੇਲ ਦੇ ਵਿੱਚ ਇਹ ਆਪਾਂ ਗੱਲਬਾਤ ਕੀਤੀ ਸੀਗੀ।
ਜੀ ਜੀ ਹਾਂ, ਵਿਸਤਾਰ ਸਹਿਤ ਕੀਤੀ ਸੀ।
ਉਹ ਜੋ ਅਸੀਂ ਕਹਿ ਰਹੇ ਨੇ ਕਿ ਜੋ ਜੋ ਮੰਤਰੀ ਹਟਾਏ ਗਏ ਉਹ ਆਪਣੀ ਟਿਕਟ ਵੀ ਕੱਟੀ ਪੱਕੀ ਕਰਕੇ ਚੱਲਣ ਆਉਣ ਵਾਲੇ ਸਮੇਂ ਦੇ ਵਿੱਚ।
ਇਹ ਵੀ ਗੱਲ ਇਹਨਾਂ ਦੀ ਸਹੀ ਹੈ ਕਿ ਟਿਕਟਾਂ ਬਹੁਤ ਕੱਟਣਗੇ।
ਜੀ ਜੀ
ਇਹਨਾਂ ਨੇ ਐਂ ਗੁੱਸਾ ਗਸਾ ਸ਼ਾਂਤ ਕਰਨਾ ਲੋਕਾਂ ਦਾ ਕਿ ਆਹ ਫਲਾਣਾ ਨੂੰ ਜੀ ਭਜਾਤਾ ਜੀ, ਨਵਾਂ ਲਿਆਂਦਾ, ਨਵਾਂ ਲਿਆਂਦਾ ਜੀ, ਆਹੀ ਹਿਸਾਬ ਕਿਤਾਬ ਚੱਲੇਗਾ ਇਹਨਾਂ ਦਾ।
ਜੀ। ਪਰਮ ਜੀ ਕਹਿ ਰਹੇ ਨੇ ਕਿ ਅੰਮ੍ਰਿਤਸਰ ਏਅਰਪੋਰਟ ਨੂੰ ਬੱਸ ਕਨੈਕਟੀਵਿਟੀ ਦੀ ਗੱਲ ਕਰ ਲਵੋ। ਲਓ ਜੀ, ਗੱਲ ਤੇ ਤੁਹਾਡੀ ਹੋ ਗਈ ਹੈ, ਕਮੈਂਟ ਪੜ੍ਹਿਆ ਗਿਆ ਤੇ ਗੱਲ ਹੋ ਗਈ ਹੈ।
ਨਹੀਂ, ਅੰਮ੍ਰਿਤਸਰ ਵਰਗੇ ਸ਼ਹਿਰ ਨੂੰ ਵੀ ਵੇਖ ਲਓ, ਸਹੂਲਤਾਂ ਦੀ ਕਿੱਲਤ ਆ, ਜਿੱਥੇ ਇੰਨਾ ਜ਼ਿਆਦਾ ਧਾਰਮਿਕ ਟੂਰਿਜ਼ਮ ਆ, ਦੂਸਰਾ ਹੈ ਕਿ ਇੱਥੇ ਇੰਨੀ ਆਮਦਨ ਹੈ ਯਾਰ, ਅੰਮ੍ਰਿਤਸਰ ਵਰਗੀ ਆਮਦਨ ਕਿਸ ਸ਼ਹਿਰ ਨੂੰ ਹੋਏਗੀ ਮੈਨੂੰ ਦੱਸੋ, ਜਿੱਥੇ ਇੰਨੇ ਹੋਟਲ ਆ ਕਿ ਕਿਸੇ ਮੈਨੂੰ ਲੱਗਦਾ ਕਿ ਵੱਡੇ ਤੋਂ ਵੱਡੇ ਸ਼ਹਿਰ 'ਚ ਹੋਟਲ ਨਹੀਂ ਹੁੰਦੇ।
ਜੀ ਜੀ। ਹੂੰ ਜੀ। ਬਿਲਕੁਲ। ਸ਼ਹਿਰ 'ਚ ਨਹੀਂ ਹੋਣੇ, ਬਿਲਕੁਲ।
ਹੋਟਲ ਦਾ ਐਡਾ ਤਗੜਾ ਕਾਰੋਬਾਰ ਹੈ, ਕਿਹਦੇ ਸਿਰ ਤੇ ਚੱਲਦਾ?
ਜੀ ਜੀ ਜੀ। ਹੂੰ ਬਿਲਕੁਲ।
ਬਾਹਰੋਂ ਆਏ ਪੈਸੇ ਦੇ ਸਿਰ ਤੇ। ਤਾਂ ਮਤਲਬ ਕਿ ਹਾਲੇ ਵੀ ਕਮੀ ਹੈ ਯਾਰ ਕਿ ਉੱਥੇ ਇਹ ਚੀਜ਼ਾਂ 'ਚ ਸੁਧਾਰ ਦੀ ਲੋੜ ਪੈ ਰਹੀ ਆ, ਹੱਦ ਹੋ ਗਈ ਆ।
ਜੀ। ਹੂੰ
ਤੇ ਪਰ ਮੈਂ ਇੱਕ ਗੱਲ ਕਹਾਂਗਾ, ਦੇਖੋ ਇਹ ਗੱਲ ਮੰਨਣੀ ਪਏਗੀ ਕਿ ਜੋ ਮਰਜ਼ੀ ਆ, ਅਕਾਲੀ ਰਾਜ ਵੇਲੇ ਉਹਨਾਂ ਨੇ ਅੰਮ੍ਰਿਤਸਰ ਵਿਖੇ ਪੈਸਾ ਬਹੁਤ ਲਾਇਆ ਸੀਗਾ, ਇਹ ਗੱਲ ਮੰਨਣੀ ਪਊਗੀ।
ਜੀ ਜੀ।
ਤਾਂ ਉਹ ਸਾਰਾ ਕੁਝ ਉਹ ਤੁਸੀਂ ਦੇਖਿਆ ਬੱਸਾਂ ਬੁੱਸਾਂ ਲਈ ਉਹ ਜਿਹੜੀਆਂ ਬਣਾਈਆਂ ਸੀ, ਉਹ ਬੱਸਾਂ ਬੁੱਸਾਂ ਹੀ ਗਈਆਂ ਕਿਸੇ ਦਾ ਨੂੰ।
ਬੱਸਾਂ ਬੁੱਸਾਂ ਬੜੀਆਂ ਸੋਹਣੀਆਂ ਤੇ
ਆਪਾਂ ਅੱਗੇ ਉਹਦੇ ਤੇ ਗੱਲ ਕੀਤੀ ਸੀ ਜਦੋਂ ਮੰਨੇ ਨੇ ਲਾਈਵ ਕੀਤਾ ਸੀਗਾ, ਤਾਂ ਉਹ ਸਾਰੀ ਸਕੀਮਾਂ ਹੀ ਫੇਲ ਹੋ ਗਈਆਂ ਸਭ।
ਗੱਲ ਵੀ ਕੀਤੀ ਸੀ। ਜੀ ਜੀ ਜੀ।
ਇੱਕ ਤੇ ਰੌਲਾ ਇਹ ਹੈ ਨਾ ਕਿ ਜੇ ਕੋਈ ਪਿਛਲੀ ਸਰਕਾਰ ਦੇ ਵਿੱਚ ਚੰਗਾ ਕੰਮ ਵੀ ਹੁੰਦਾ, ਉਹਨੂੰ ਗਾਂਹ ਅਗਲੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਉਹਨੂੰ ਡਾਮਾਡੋਲ ਕਰ ਦਿੰਦੀ ਆ ਕਿ ਇਹ ਨਾ ਉਹਨਾਂ ਦਾ ਚੱਲੇਗਾ ਜੀ।
ਹੂੰ ਪਹਿਲਾਂ ਰੋਕਦੇ ਉਸ ਨੂੰ ਹੈ। ਹੂੰ ਬਿਲਕੁਲ ਜੀ, ਬਿਲਕੁਲ।
ਪਰ ਇਹ ਆ ਕਿ ਅੰਮ੍ਰਿਤਸਰ ਵਰਗਾ ਸ਼ਹਿਰ ਵੀ ਵਿਕਾਸ ਨੂੰ ਜੂਝ ਰਿਹਾ ਹੈ, ਸਹੂਲਤਾਂ ਨੂੰ ਜੂਝ ਰਿਹਾ, ਤਾਂ ਮੇਰੇ ਖਿਆਲ ਦੇ ਨਾਲ ਫਿਰ ਦੂਜੇ ਸ਼ਹਿਰਾਂ ਦਾ ਤਾਂ ਤੁਸੀਂ ਹਿਸਾਬ ਕਿਤਾਬ ਲਾ ਹੀ ਲਓ ਆਪ।
ਜੀ ਜੀ। ਹੂੰ ਬਾਕੀਆਂ ਦਾ ਹਾਲ ਜ਼ਿਆਦਾ ਫਿਰ ਬਿਲਕੁਲ। ਜੀ ਜੀ ਜੀ। ਹਰ ਡਾਲ ਪੇ ਉੱਲੂ ਬੈਠਾ ਹੈ। ਇੱਥੇ ਤਾਂ ਸਿਸਟਮ ਉਹੀ ਹੋਇਆ ਪਿਆ ਵੀ ਹੁਣ ਦੇਸ਼ ਦਾ ਜਿਹੜਾ ਬਾਕੀ ਦਾ ਹਾਲ ਕੀ ਹੋਣਾ ਉਹ ਆਪਾਂ ਬਸ ਅੰਦਾਜ਼ਾ ਹੀ ਲਾ ਸਕਦੇ ਹਾਂ।
ਹਾਂ ਜੀ,
ਸਾਹਿਲ ਜੀ ਕਹਿ ਰਹੇ ਨੇ ਮੇਰਾ ਕਮੈਂਟ ਵੀ ਲੈ ਲਓ, ਕਹਿੰਦੇ ਸਿੱਧੂ ਸਾਹਿਬ ਸੀਐਮ ਬਣ ਰਹੇ ਨੇ ਜਲਦੀ। ਇਹ ਤਾਂ ਜੀ ਹੁਣ ਦੇਖੋ ਤੁਸੀਂ ਦੱਸ ਰਹੇ ਹੋ।
ਅੱਛਾ, ਕਮਾਲ ਦੀ ਗੱਲ ਹੈ, ਤੁਸੀਂ ਦੱਸ ਰਹੇ ਹੋ ਕਿ ਸਿੱਧੂ ਸਾਹਿਬ ਸੀਐਮ ਬਣ ਰਹੇ ਹੋ, ਤਾਂ ਹਲੇ ਐਮਐਲਏ ਨਹੀਂ ਬਣੇ।
ਐਮਐਲਏ ਨਹੀਂ ਬਣੇ, ਬਿਲਕੁਲ।
ਹਾਂਜੀ
ਸਾਹਿਬ ਕੱਲ੍ਹ ਨੂੰ ਕਹਿ ਰਹੇ ਸਾਡੇ ਜਲੰਧਰ ਵਾਲੇ ਐਮਐਲਏ ਰਮਨ ਅਰੋੜਾ ਨੂੰ ਪਹਿਲਾਂ ਉਮੀਦ ਹੈ ਨਹੀਂ ਸੀ ਵੀ ਟਿਕਟ ਮਿਲੂਗੀ ਕਹਿੰਦੇ।
ਹਾਂਜੀ, ਬੱਬੂ ਕਰਾਈ ਵਾਲਾ ਕਹਿੰਦੇ ਨੇ ਕਿ ਜੀ ਡਾਕਟਰ ਬਲਜੀਤ ਕੌਰ ਨੂੰ ਉਪ ਮੁੱਖ ਮੰਤਰੀ ਬਣਾਉਣ ਦੀ ਚਰਚਾ ਚੱਲ ਰਹੀ ਹੈ। ਇਹ ਪਹਿਲਾਂ ਮਲੋਟ ਵਾਲਿਆਂ ਦੀ ਫੀਡਬੈਕ ਜ਼ਰੂਰ ਲੈ ਲੈਣ ਜੀ, ਸਾਡੇ ਵੱਲੋਂ ਮੁੱਖ ਮੰਤਰੀ ਵੀ ਬਣਾ ਦੇਣ।
ਆ
ਬਸ ਇੰਨੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਬਾਈ ਤੁਸੀਂ ਕੋਈ ਇੱਕ ਕੋਈ ਟੀਮ ਭੇਜੋ ਉੱਥੋਂ, ਅਮਨ ਅਰੋੜਾ ਇੱਥੇ ਹੀ ਨੇ, ਉਹ ਇੱਕ ਦਿਨ ਆ ਜਾਣ ਤੇ ਮੈਂ ਵੀ ਸਮਾਂ ਕੱਢ ਲੂੰਗਾ, ਸਾਡਾ ਵੀ ਸਮਾਂ ਕੀਮਤੀ ਅਮਨ ਅਰੋੜਾ ਜਿੰਨਾ ਹੀ ਆ, ਤੇ ਮੈਂ ਘੁਮਾ ਦਿੰਦਾ ਇੱਕ ਵਾਰੀ।
ਹੂੰ ਜੀ
ਦੋ ਮੰਤਰੀ ਇਸ ਸ਼ਹਿਰ ਨੂੰ ਲੱਗਦੇ ਆ ਤੇ ਹਿਸਾਬ ਲਾ ਲਓ ਫਾਜ਼ਿਲਕਾ ਤੇ ਜਿਹੜੀ ਉਹ ਰੋਡ ਆ, ਤਾਂ ਉਹਦਾ ਇੱਕ ਟੋਟਾ ਹੈ 40 ਕੁ ਮੀਟਰ ਹੋਣਾ ਸੁਖਮ ਸਾਹਿਬ, 40 ਮੀਟਰ ਦਾ ਟੋਟਾ ਹੈ, ਤਿੰਨ ਸਟੇਟਾਂ ਨੂੰ ਤੇ ਡਿਫੈਂਸ ਰੋਡ ਨੂੰ ਉਹ ਚੀਜ਼ ਜੋੜਦੀ ਹੈ।
ਬਿਲਕੁਲ। ਹੂੰ ਆਓ ਥੋੜਾ ਜਿਹਾ ਹੀ ਹੈ ਜੀ, ਬਿਲਕੁਲ। ਹੂੰ ਹੂੰ
ਤਾਂ ਦੋ ਮੰਤਰੀਆਂ ਦਾ ਸ਼ਹਿਰ ਅਜੇ ਤੱਕ 40 ਮੀਟਰ ਦਾ ਟੋਟਾ ਨਹੀਂ ਬਣਾ ਸਕਿਆ।
ਟੋਟਾ ਨਹੀਂ ਬਣਿਆ, ਬਿਲਕੁਲ।
2-2.5 ਸਾਲ ਦਾ ਇਹਨਾਂ ਨੇ ਉੱਥੇ ਵਿਕਾਸ ਲਈ ਕਹਿੰਦੇ ਜੀ ਅਸੀਂ ਖੱਡੇ ਖੋਦੇ ਆ, ਉਹ ਵਿਕਾਸ ਤੇ ਕਿਤੇ ਦਫਨ ਹੋ ਗਿਆ।
ਹੂੰ।
ਉਹਦੀਆਂ ਬਚਦੀਆਂ ਖੁਚਦੀਆਂ ਨਿਸ਼ਾਨੀਆਂ ਫਾਜ਼ਿਲਕਾ ਅਬੋਹਰ ਰੋਡ ਤੇ ਤੁਸੀਂ ਦੇਖ ਸਕਦੇ।
ਦੇਖ ਸਕਦੇ ਹੋ, ਦੇਖ ਸਕਦੇ ਹੋ। ਉਹ ਮਲੋਟ ਸ਼ਹਿਰ ਦੇ ਹੋਰ ਵੀ ਬਹੁਤ ਮਸਲੇ ਆ ਜੀ, ਚਲੋ ਥੋੜਾ ਨਿੱਜੀ ਹੋ ਗਿਆ ਗੱਲ।
ਉਹ ਕਿੰਨੇ ਕੁ ਗਣਾਈਏ, ਮੈਂ ਇੱਕ ਇੱਕ ਹੀ ਗਣਾਇਆ ਜਿਹੜਾ ਮੇਨ ਹੈ।
ਜੀ, ਬਿਲਕੁਲ।
ਡਿਫੈਂਸ ਰੋਡ ਵੀ ਉੱਥੇ, ਮਲੋਟ ਅਬੋਹਰ ਵਾਲਾ ਵੀ ਰੋਡ ਵੱਡਾ ਉੱਥੇ, ਪਿੰਡਾਂ ਨੂੰ ਵੀ ਉਹ ਜੋੜਦੀ ਹੈ ਕਨੈਕਟੀਵਿਟੀ।
ਜੀ ਜੀ। ਹੂੰ।
ਉਹ ਮੰਤਰੀ ਸਾਹਿਬਾਂ ਦੇ ਸ਼ਹਿਰ ਦੇ ਵਿੱਚ ਉੱਥੇ ਲੋਕ ਐ ਕਿਸੇ ਦਾ ਐਕਸਲ ਟੁੱਟ ਗਿਆ, ਕਿਸੇ ਦਾ ਬੈਰਿੰਗ ਟੁੱਟ ਗਿਆ, ਤੇ ਜਿਹੜਾ ਉਹ ਇਹਨਾਂ ਦੇ ਬਦਲਾਅ ਨੂੰ ਉੱਥੇ ਕੋਈ ਗੰਦ ਬਕਦੇ ਆ ਲੋਕ।
ਬਿਲਕੁਲ ਬਿਲਕੁਲ। ਹੂੰ ਹੂੰ।
ਓ ਹੋ ਹੋ ਹੋ, ਬਦਲਾਅ ਤੇ ਉੱਥੋਂ ਨੱਸ ਜਾਂਦਾ।
ਬਿਲਕੁਲ ਬਿਲਕੁਲ, ਬਦਲਾ ਹੀ ਲੈਂਦੇ ਲੋਕ ਵੀ, ਬਦਲੇ ਲੈਂਦੇ, ਕਹਿੰਦੇ ਸਾਡੇ ਤੋਂ ਬਦਲੇ ਲਏ ਆ ਤੇ ਹੁਣ ਅਸੀਂ ਬਦਲੇ ਲਵਾਂਗੇ।
ਜੀ ਜੀ ਸਰ, ਜੀ ਜੀ।